ਚਾਲੀ ਸਿੰਘ ਮਾਝੇ ਦੇ ਦਸ਼ਮੇਸ਼ ਪਿਤਾ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੂੰ ਬੇਦਾਵਾ ਦੇ ਕੇ ਚਲੇ ਗਏ। ਅੱਗੇ ਝਬਾਲ ਪਿੰਡ ਦੇ ਵਿੱਚ ਮਾਤਾ ਭਾਗੋ ਨੇ ਜਦੋਂ ਸਿੰਘਾਂ ਨੂੰ ਮੰਗਾਰਿਆ, ਸਿੰਘੋ ਔਖੇ ਸਮੇਂ ਗੁਰੂ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ ਨੂੰ ਤੇ ਬੇਦਾਵਾ ਦੇ ਕੇ ਆ ਗਏ, ਤਾਂ ਦਸਤਾਰਾਂ ਲਾ ਕੇ ਚੁੰਨੀਆਂ ਲੈ ਲਓ, ਹੱਥਾਂ ਦੇ ਵਿੱਚ ਚੂੜੀਆਂ ਪਹਿਨ ਲਓ। ਮਾਈ ਭਾਗੋ ਦੀ ਵੰਗਾਰ ਜਿਵੇਂ ਸਿੰਘਾਂ ਨੂੰ ਵੰਗਾਰਿਆ, ਉਹ ਸਮੇਂ ਦਾ ਵਰਣਨ ਹੈ, ਇਉਂ ਸੁਣੋ।
ਪਹੁੰਚੇ ਪੁਰੀ ਆਨੰਦ ਤੋਂ ਸਿੰਘ ਘੱਤ ਜੁਦਾਈਆਂ, ਬਿਜਲੀ ਵਾਂਗੂ ਕੜਕੀਆਂ ਸੀਣੀ ਦੀਆਂ ਜਾਈਆਂ, ਬਿਜਲੀ ਵਾਂਗੂ ਕੜਕੀਆਂ ਸੀਣੀ ਦੀਆਂ ਜਾਈਆਂ।
ਕੀ ਤੁਹਾਡੇ ਨਾਲ ਸੂਰਮਿਓ ਵਰਤੀ ਅਣ ਹੋਈ, ਦਰ ਸਤਿਗੁਰ ਦਾ ਛੱਡ ਕੇ ਨਾ ਮਿਲਣੀ ਢੋਈ, ਦਰ ਸਤਿਗੁਰ ਦਾ ਛੱਡ ਕੇ ਨਾ ਮਿਲਣੀ ਢੋਈ।
ਬੇਮੁਖ ਹੋ ਕੇ ਕਾਲਸਾ ਕਿਉਂ ਮੂੰਹ ਨੂੰ ਮਲੀਆਂ, ਜਥੇਦਾਰੀਆਂ ਬਖਸ਼ੀਆਂ ਮਿੱਟੀ ਵਿੱਚ ਰਲੀਆਂ, ਜਥੇਦਾਰੀਆਂ ਬਖਸ਼ੀਆਂ ਮਿੱਟੀ ਵਿੱਚ ਰਲੀਆਂ।
ਧਰਮ ਅਣਖ ਦੀ ਕਾਫਰੋ ਲਾ ਬੈਠੇ ਲੋਈ, ਦਰ ਸਤਿਗੁਰ ਦਾ ਛੱਡ ਕੇ ਨਾ ਮਿਲਣੀ ਢੋਈ, ਦਰ ਸਤਿਗੁਰ ਦਾ ਛੱਡ ਕੇ ਨਾ ਮਿਲਣੀ ਢੋਈ।
ਹੱਥੀਂ ਪਾ ਲੋ ਚੂੜੀਆਂ ਪਹਿਨੋ ਸਲਵਾਰਾਂ, ਸਾਡੇ ਹੱਥ ਫੜਾ ਦਿਓ ਜੰਗੀ ਤਲਵਾਰਾਂ, ਸਾਡੇ ਹੱਥ ਫੜਾ ਦਿਓ ਜੰਗੀ ਤਲਵਾਰਾਂ।
ਰਣ ਵਿੱਚ ਸੱਥਰ ਪਾ ਦੀਏ ਅੜ ਸਕੇ ਨਾ ਕੋਈ, ਦਰ ਸਤਿਗੁਰ ਦਾ ਛੱਡ ਕੇ ਨਾ ਮਿਲਣੀ ਢੋਈ, ਦਰ ਸਤਿਗੁਰ ਦਾ ਛੱਡ ਕੇ ਨਾ ਮਿਲਣੀ ਢੋਈ।
ਬੁਜ਼ਦਿਲ ਹੋ ਕੇ ਆ ਗਿਆ ਕਾਇਰਾਂ ਦਾ ਟੋਲਾ, ਦਿਲ ਚੋਂ ਕਿਵੇਂ ਵਿਸਾਰਿਆ ਸਤਿਗੁਰੂ ਵਿਚੋਲਾ, ਦਿਲ ਚੋਂ ਕਿਵੇਂ ਵਿਸਾਰਿਆ ਸਤਿਗੁਰੂ ਵਿਚੋਲਾ।
ਓ ਬੀਬੀ ਭਾਗੋ ਸਿੰਘਣੀ ਭਰ ਅੱਖੀਆਂ ਰੋਈ, ਬੀਬੀ ਭਾਗੋ ਸਿੰਘਣੀ ਭਰ ਅੱਖੀਆਂ ਰੋਈ, ਦਰ ਸਤਿਗੁਰ ਦਾ ਛੱਡ ਕੇ ਨਾ ਮਿਲਣੀ ਢੋਈ, ਦਰ ਸਤਿਗੁਰ ਦਾ ਛੱਡ ਕੇ ਨਾ ਮਿਲਣੀ ਢੋਈ।
ਚਾਰ ਯੁੱਗਾਂ ਦਾ ਨਰਕ ਕਿਉਂ ਖੱਟ ਲਿਆ ਗਦਾਰੋ, ਪਾਉ ਸ਼ਹੀਦੀ ਜੂਝ ਕੇ ਸਿੰਘੋ ਸਰਦਾਰੋ, ਪਾਉ ਸ਼ਹੀਦੀ ਜੂਝ ਕੇ ਸਿੰਘੋ ਕੇ ਸਿੰਘੋ।
ਓਏ ਉਜਵਲ ਹੋ ਜੂ ਮੁਖੜਾ ਮੈਲ ਜਾਊ ਧੋਈ, ਦਰ ਸਤਿਗੁਰ ਦਾ ਛੱਡ ਕੇ ਨਾ ਮਿਲਣੀ ਢੋਈ, ਦਰ ਸਤਿਗੁਰ ਦਾ ਛੱਡ ਕੇ ਨਾ ਮਿਲਣੀ ਢੋਈ।
ਸਨਮੁਖ ਹੋ ਕੇ ਗੁਰਾਂ ਤੋਂ ਭੁੱਲਾਂ ਬਖਸ਼ਾਓ, ਬੇਦਾਵੇ ਦੀ ਲਿਸਟ ਨੂੰ ਸਿੰਘੋ ਪੜਵਾਵੋ, ਬੇਦਾਵੇ ਦੀ ਲਿਸਟ ਨੂੰ ਸਿੰਘੋ ਪੜਵਾਵੋ।
ਟੁੱਟੀ ਗੰਢਣ ਹਾਰ ਹੈ ਉਹ ਮਾਲਕ ਸੋਈ, ਦਰ ਸਤਿਗੁਰ ਦਾ ਛੱਡ ਕੇ ਨਾ ਮਿਲਣੀ ਢੋਈ, ਦਰ ਸਤਿਗੁਰ ਦਾ ਛੱਡ ਕੇ ਨਾ ਮਿਲਣੀ ਢੋਈ।
ਜੋਰ ਸਿੰਘਾ ਸਤਿਗੁਰੂ ਚੱਕ ਦੇਣ ਭੁਲੇਖਾ, ਧਰਮ ਰਾਜ ਨਹੀਂ ਮੰਗਦਾ ਗੁਰ ਸਿੱਖ ਤੋਂ ਲੇਖਾ, ਧਰਮ ਰਾਜ ਨਹੀਂ ਮੰਗਦਾ ਗੁਰ ਸਿੱਖ ਤੋਂ ਲੇਖਾ।
ਓ ਜੋਤੀ ਪੁਰਖ ਅਕਾਲ ਦੀ ਜਗ ਪ੍ਰਗਟ ਹੋਈ, ਦਰ ਸਤਿਗੁਰ ਦਾ ਛੱਡ ਕੇ ਨਾ ਮਿਲਣੀ ਢੋਈ, ਦਰ ਸਤਿਗੁਰ ਦਾ ਛੱਡ ਕੇ ਨਾ ਮਿਲਣੀ ਢੋਈ।
ਨਾ ਮਿਲਣੀ ਢੋਈ। ਹੋ ਹੋ ਹੋ।